ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ASI Jatinder Singh ਹੈ ਜੀ।
ਹਾਂਜੀ, ਇੱਕ ਗੱਡੀ ਮਿਲੀ ਹੈਗੀ ਹੈ ਲਵਾਰਸ ਹਾਲਤ 'ਚ ਕੀ?
ਇਹਦੀ ਹਾਂ, ਸਾਡੇ ਕੋਲ ਇਨਫੋਰਮੇਸ਼ਨ ਗਈ ਸੀ ਇੰਚਾਰਜ ਸਾਹਿਬ ਕੋਲ। ਉਹ ਫਿਰ ਅਸੀਂ ਉਹਨਾਂ ਗੱਡੀ, ਉਹ ਫੋਰੈਂਸਿਕ ਟੀਮ ਵਾਲੇ ਆਏ, ਉਹਦੀ ਉਹ ਕਰ ਰਹੇ ਨੇ ਸਾਰੀ ਪੜਤਾਲ। ਉਸ ਤੋਂ ਬਾਅਦ ਫਿਰ ਗੱਡੀ ਲੈ ਕੇ ਜਾਵਾਂਗੇ।
ਇਹ ਗੱਡੀ ਕਿਸੇ ਮੁਲਾਜ਼ਮ ਦੀ ਹੈ ਜੀ ਕੀ?
ਹਾਂਜੀ, ਮੁਲਾਜ਼ਮ ਨੇ, ਉਹ ਲੱਗੇ ਹੋਏ ਨੇ ਚੰਡੀਗੜ੍ਹ, ਕਿਸੇ ਸੀਨੀਅਰ ਅਫੀਸਰ ਨਾਲ ਲੱਗੇ ਹੋਏ ਆ।
ਕੀ ਨਾਮ ਸੀ ਜੀ?
ਉਹਨਾਂ ਦਾ ਕਾਂਸਟੇਬਲ ਸਤਿੰਦਰ ਸਿੰਘ ਜੀ ਹੈ ਜੀ।
ਲਾਪਤਾ ਸੀ ਜੀ ਇਹ ਕਿਸੇ ਦੇ?
ਹਾਂਜੀ।
ਲਾਪਤਾ ਸੀ ਇਹ ਬੰਦਾ?
ਮਿਸਿੰਗ ਨੇ ਇਹ ਬੰਦੇ?
ਨਹੀਂ, ਹਲੇ ਕੋਈ ਪਤਾ ਨਹੀਂ ਇਹਦੇ ਬਾਰੇ, ਉਹ ਪਤਾ ਇੰਚਾਰਜ ਸਾਹਿਬ ਨੂੰ ਪਤਾ ਸਾਰੀ ਗੱਲ ਦਾ।
ਹਾਂ, ਤੇ ਫਿਰ ਤੁਹਾਨੂੰ ਇਤਲਾਹ ਕਦੋਂ ਮਿਲੀ ਸੀਗੀ ਜੀ ਇਹ?
ਮੈਂ ਹੁਣ ਬਾਅਦ ਚ ਆਇਆ। ਇਤਲਾਹ ਉਹਨਾਂ ਨੂੰ ਮਿਲੀ ਸੀ ਇੰਚਾਰਜ ਸਾਹਿਬ ਨੂੰ ਸਵੇਰੇ ਵੀ ਇੱਦਾਂ ਤਾਂ ਕੋਈ ਗੱਡੀ ਖੜ੍ਹੀ ਹੈ ਕੋਈ, ਉਹਦੇ ਸੰਬੰਧ 'ਚ।
ਹੂੰ ਹੂੰ ਠੀਕ ਹੈ, ਹੁਣ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਇਸ ਚੀਜ਼ ਦੀ?
ਹਾਂ, ਉਹ ਫੋਰੈਂਸਿਕ ਟੀਮ ਆਪਣੇ ਉਹ ਲੈ ਰਹੇ ਨੇ ਸਾਰੇ ਸੈਂਪਲ ਵਗੈਰਾ ਜੀ, ਉਹ ਫੋਰੈਂਸਿਕ ਟੀਮ।
ਠੀਕ।
ਕੀ ਨਾਮ ਹੈ ਜੀ ਇਹ?
ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਪ੍ਰਤਾਪ ਸਿੰਘ ਹੈ ਜੀ।
ਪ੍ਰਤਾਪ ਸਿੰਘ ਜੀ, ਜਿਹੜਾ ਮਿਸਿੰਗ ਹੈ, ਕੀ ਨਾਮ ਸੀਗਾ ਬੰਦੇ ਦਾ?
ਇਹ ਸਤਿੰਦਰ ਸਿੰਘ ਹੈ ਜੀ,
ਪੁਲਿਸ ਮੁਲਾਜ਼ਮ ਸੀਗਾ?
ਪੁਲਿਸ ਮੁਲਾਜ਼ਮ ਜੀ, 2016 ਚ ਭਰਤੀ ਹੋਇਆ ਹੈ ਜੀ।
ਕਿੱਥੇ ਪੋਸਟਡ ਹੈ ਜੀ?
ਹਾਂ, ਕਿੱਥੇ ਡਿਊਟੀ ਸੀਗੀ?
ਇਹਦੀ ਮੋਹਾਲੀ ਹੀ ਜੀ।
ਅੱਛਾ,
ਕਿਹਦੇ ਨਾਲ ਡਿਊਟੀ ਸੀ?
SP ਹੈ ਜੀ ਮਨਦੀਪ ਸਿੰਘ ਹੈ ਜੀ ਗਰਗ, ਉਹਦੇ ਨਾਲ ਬਤੌਰ ਗੰਨਮੈਨ।
ਸੰਦੀਪ ਸਿੰਘ ਜੀ, ਸੰਦੀਪ ਸਿੰਘ।
ਹਾਂਜੀ ਹਾਂਜੀ।
ਅੱਛਾ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਨੂੰ ਕਿਵੇਂ ਇਤਲਾਹ ਮਿਲੀ ਕਿ ਤੁਹਾਡਾ ਮੁੰਡਾ ਮਿਸਿੰਗ ਹੈ ਜੀ?
ਸਾਨੂੰ ਤੇ ਜੀ ਇਹਦੀ ਮਿਸਿਜ ਨੂੰ ਫੋਨ ਆਇਆ ਸੀ ਵੀ ਮੈਂ ਆ ਰਿਹਾ ਵਾਂ, ਰਾਜਪੁਰੇ ਕੋਲ ਆ ਗਿਆ ਵਾਂ, ਵੀਡੀਓ ਕਾਲ ਤੇ ਗੱਲ ਕੀਤੀ ਸੀ।
ਹੂੰ
ਕਦੋਂ ਦੀ ਗੱਲ ਹੈ ਜੀ?
ਇਹ ਰਾਤ ਦੀ ਹੈ ਜੀ।
ਹੂੰ
ਤੇ ਮੁੜ ਕੇ ਉਹ ਉਡੀਕਦੇ ਰਹੇ ਵੀ ਆਏ ਨਹੀਂ ਆਏ ਨਹੀਂ, 12 ਵੱਜ ਗਏ।
ਹੂੰ
ਉਹਨਾਂ ਕਿਹਾ ਵੀ ਰਾਜਪੁਰੇ ਤੋਂ ਤਾਂ ਅੱਧੇ ਘੰਟੇ ਪੌਣੇ ਚ ਆ ਜਾਣਾ ਸੀ। ਫਿਰ ਉਹਨਾਂ ਨੇ ਆਪਣੇ ਦੂਜੇ ਭਰਾ ਨੂੰ ਦੱਸਿਆ ਵੀ ਇੱਦਾਂ ਆਇਆ ਨਹੀਂਗਾ। ਫਿਰ ਉਹਨਾਂ ਵਿਚਾਰਾ ਰਾਤ 1 ਵਜੇ ਜਦੋਂ ਆਏ ਤੇ ਉਹ ਕਹਿੰਦੇ ਵੀ ਤੇ ਗੱਡੀ ਫਿਰ ਇੱਥੇ ਖੜੀ ਗੱਲੀ ਗੱਡੀ ਦੇ ਵਿੱਚ ਵੇਖਿਆ ਖੂਨ ਦੇ ਨਿਸ਼ਾਨ ਵੀ, ਗੱਡੀ ਖੁੱਲੀ ਸੀ, ਚਾਬੀ ਹੈ ਨਹੀਂ ਸੀ।
ਹੂੰ
ਕੋਈ ਨਾਲ ਹੈਗਾ ਸੀ ਜੀ ਉਸ ਟਾਈਮ ਗੱਡੀ ਦੇ?
ਨਹੀਂ, ਇਕੱਲਾ ਹੀ ਆ ਰਿਹਾ ਸੀ ਮੋਹਾਲੀ ਤੋਂ।
ਤੇ ਰਹਿਣ ਵਾਲਾ ਕਿੱਥੇ ਦਾ ਜੀ ਇਹ?
ਇਹ ਇੱਥੇ ਜੀ ਅਜੀਤ ਨਗਰ ਹੀ, ਸਮਾਣੇ ਦੇ ਨਾਲ ਹੀ।
ਸਮਾਣੇ ਦਾ ਰਹਿਣ ਵਾਲਾ।
ਹਾਂਜੀ ਹਾਂਜੀ।
ਰੋਜ਼ ਅਪ ਡਾਊਨ ਕਰਦਾ ਸੀਗਾ ਫਿਰ?
ਨਹੀਂ, ਮਤਲਬ 2 ਦਿਨ ਜਿਵੇਂ ਲਾ ਜਾਂਦਾ ਸੀ, ਹਫ਼ਤੇ ਬਾਅਦ ਇੱਕ ਦਿਨ ਲਾ ਗਿਆ, ਹੁਣ ਵੀ 2 ਦਿਨ ਲਾ ਕੇ ਆ ਰਿਹਾ ਸੀ ਵੈਸੇ।
ਪਰਿਵਾਰ ਚ ਕੌਣ ਕੌਣ ਨੇ?
ਇਹਦੀ ਮਿਸਿਜ ਹੈ ਜੀ, ਇੱਕ ਮੰਮੀ ਡੈਡੀ ਹੈ ਜੀ, ਬੱਚਾ ਛੋਟਾ ਜਿਹਾ 2-3 ਸਾਲਾਂ ਦਾ ਜੀ।
ਤੇ ਹੁਣ ਪਤਾ ਲੱਗਿਆ ਕੁਛ?
ਕੁਛ ਨਹੀਂ ਪਤਾ ਲੱਗਿਆ ਜੀ, ਹੁਣ ਤਾਂ ਵੇਖੋ ਪੁਲਿਸ ਜਾਂਚ ਕਰ ਰਹੀ ਹੈ।
ਹੂੰ
ਅਸੀਂ ਵੀ ਬੜਾ ਲੱਭਿਆ ਜੀ, ਕੋਈ ਪਤਾ ਨਹੀਂ, ਫੋਨ ਬੰਦ ਆ ਰਿਹਾ।
ਗੱਡੀ ਤੁਹਾਨੂੰ ਪਤਾ ਲੱਗਿਆ ਸੀ ਜੀ ਗੱਡੀ ਦਾ ਕਿ ਪੁਲਿਸ ਮੁਲਾਜ਼ਮਾਂ ਨੇ ਦੱਸਿਆ?
ਨਹੀਂ, ਇਹ ਸਾਨੂੰ ਪਹਿਲੋਂ ਪਤਾ ਲੱਗ ਗਿਆ, ਫਿਰ ਅਸੀਂ ਉਸੇ ਟਾਈਮ ਪੁਲਿਸ ਨੂੰ ਇਤਲਾਹ ਕੀਤੀ ਜੀ 112 ਨੰਬਰ ਤੇ। ਫਿਰ ਪੁਲਿਸ ਵੀ ਆ ਗਈ, ਰਾਤ ਵੀ ਜਾਂਚ ਕਰ ਰਹੀ ਰਾਤ ਦੀ ਹੋਈ। ਹੁਣ ਉਮਰ 32-33 ਸਾਲ ਜੀ।
ਉਮਰ ਕਿੰਨੀ ਕੁ ਸੀਗੀ ਇਹਦੀ?